ਨਵੀਂ ਨਵੀਂ ਆਈ ਸੀ ਇੱਥੇ, ਦੋ ਮਹੀਨੇ ਬਾਅਦ ਟਿੰਕੇ ਨੇ ਮੇਰੀ ਵੀਡੀਓ ਬਣਾਈ ਸੀਗੀ ਨਾਂਦੀ ਦੀ। ਉਸ ਤੋਂ ਬਾਅਦ ਉਹਨੇ ਮੈਨੂੰ ਕਈ ਵਾਰ ਬਲੈਕਮੇਲ ਵੀ ਕੀਤਾ ਪੈਸਿਆਂ 'ਤੇ। ਫਿਰ ਮੈਨੂੰ ਕਈ ਵਾਰ ਦੇ ਵੀ ਦਿੱਤੇ। ਹੁਣ ਫੇਰ ਉਹ ਪੰਜਾਹ ਹਜ਼ਾਰ 'ਤੇ ਮੇਰੇ ਸਿ- ਮਗਰ ਪਿਆ। ਉਹ ਕਹਿੰਦਾ ਜੇ ਮੈਂ ਤੈਨੂੰ ਦੱਸਿਆ, ਜੇ ਕਿਸੇ ਨੂੰ ਵੀ ਦੱਸਿਆ, ਫਿਰ ਉਹਨੇ ਮੈਨੂੰ ਸਾਰੀ ਰਿਕੋ ਵੀਡੀਓ ਸਾਰੀ ਉਹਨੇ ਨੈੱਟ 'ਤੇ ਪਾ ਦੇਣੀ ਹੈ।
ਜਿਹੜੇ ਮਕਾਨ ਮਾਲਕ ਮੁੰਡਾ ਰਹਿੰਦਾ ਸੀ ਟਿੰਕਾ ਨਾਮ ਜਿਹੜਾ, ਭਾਬੀ ਜਿੱਦਾਂ ਦੇ ਤੁਸੀਂ ਦੇਖਿਆ ਵੀਡੀਓ 'ਚ ਨਾਮ ਲੈਂਦੇ ਪਏ ਆ, ਉਹਨਾਂ ਵੱਲੋਂ ਮਤਲਬ ਕੋਈ ਇਦਾਂ ਦੀ ਅਸ਼ਲੀਲ ਵੀਡੀਓ ਉਹਨਾਂ ਦੀ ਬਣਾਈ ਗਈ ਸੀ ਤੇ ਉਸ ਤੋਂ ਬਾਅਦ ਬਲੈਕਮੇਲਿੰਗ ਕਰ ਨਾ ਹੁੰਦਾ ਰਿਹਾ, ਬਲੈਕਮੇਲਿੰਗ ਕਰਦੇ ਰਹੇ ਪੈਸਿਆਂ ਦੇ ਤੌਰ ਤੇ।
ਉਹ ਆਪ ਕਹਿ ਰਹੀ ਹੈ ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ, ਇਹਨੂੰ ਦਰਿੰਦੇ ਨੂੰ ਨਹੀਂ ਛੱਡਣਾ ਚਾਹੀਦਾ। ਜਿੱਦਾਂ ਮੈਨੂੰ ਮੈਂ ਮਰੀ ਹਾਂ, ਮਜਬੂਰ ਮਜਬੂਰ ਕੀਤਾ ਮਰਨ ਵਾਸਤੇ, ਇਹਨੂੰ ਵੀ ਉਦਾਂ ਹੀ ਮਿਲਣਾ ਚਾਹੀਦਾ ਸਜ਼ਾ, ਬਸ।
ਮੈਨੂੰ ਇਸ ਹੱਦ ਤੱਕ ਮਜਬੂਰ ਕਰਤਾ ਕਿ ਮੈਂ ਹੁਣ ਤੁਹਾਡੇ ਨਾਲ ਜ਼ਿੰਦਗੀ ਨਹੀਂ ਜੀ ਸਕਦੀ। ਮੈਂ ਮਰਨਾ ਮਨਜ਼ੂਰ ਕਰਾਂਗੀ, ਪਰ ਇੰਨੇ ਗੰਦੇ ਇਨਸਾਨ ਦੇ ਨਾਲ ਕਦੇ ਵੀ ਨਹੀਂ ਸੌਣਾ। ਬਹੁਤ ਗੰਦਾ ਬੰਦਾ ਹੈ। ਮੇਰੇ ਹੱਥੇ ਨਾ ਲੜਿਓ, ਮੇਰੇ ਬੱਚਿਆਂ ਤੇ ਜ਼ਰੂਰ ਲੜਿਓ। ਇੰਨੀ ਕੁ ਆਸ ਰੱਖਣੀ ਹੈ ਤੁਹਾਡੇ ਤੋਂ।
ਸਤਿ ਸ਼੍ਰੀ ਅਕਾਲ ਜੀ, punjab singh channel ਨਾਲ ਜੁੜੇ ਹੋ, ਮੈਂ ਹਾਂ ਸੋਨੀ ਬੂਥਗੜੀਆ। ਇਸ ਵਕਤ ਮੌਜੂਦ ਆ ਲੁਧਿਆਣਾ ਅ, ਟਿੱਬਾ ਥਾਣਾ ਦੇ ਬਾਹਰ ਮੌਜੂਦ ਆ, ਜਿੱਥੋਂ ਇੱਕ ਕੱਲ ਜਾਣਕਾਰੀ ਮਿਲਦੀ ਹੈ ਕਿ ਇੱਕ ਰੋਜੀ ਨਾਮ ਦੀ ਮਹਿਲਾ ਵੱਲੋਂ ਕੱਲ ਸ਼ਾਮ ਸੁਸਾਈਡ ਕੀਤਾ ਗਿਆ ਤੇ ਪਿੱਛੇ ਜਿਹੜਾ ਰੋਜੀ ਕੌਰ ਦਾ ਪਰਿਵਾਰ ਮੌਜੂਦ ਆ, ਇਹਨਾਂ ਤੋਂ ਸਾਰੀ ਜਾਣਕਾਰੀ ਲੈ ਲੈਂਦੇ ਆ ਕਿ ਆਖਰਕਾਰ ਕਾਰਨ ਕੀ ਆ। ਅ, ਕੀ ਨਾਮ ਕੀ ਹੈ ਬਾਈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ ਸਿੰਘ ਜੀ।
ਗੁਰਪੇਜ।
ਗੁਰਭੇਜ ਸਿੰਘ ਜੀ।
ਹਾਂਜੀ।
ਕੀ ਲੱਗਦੇ ਸੀ ਜਿਨ੍ਹਾਂ ਦੇ ਵੱਲੋਂ ਸੁਸਾਈਡ ਕੀਤਾ ਗਿਆ, ਤੁਹਾਡੇ ਕੀ ਨਾਮ?
ਮੇਰੀ ਭਾਬੀ ਸੀ, ਵੱਡੇ ਭਰਾ ਦੀ ਘਰ ਵਾਲੀ ਸੀ।
ਜੀ। ਹੂੰ ਬਾਈ ਜੀ, ਕਾਰਨ ਕੀ ਸੀ ਜਿਹੜਾ ਉਹਨਾਂ ਵੱਲੋਂ ਸੁਸਾਈਡ ਕੀਤਾ?
ਤੇ ਕਾਰਨ ਭਾਜੀ ਇਹੀ ਦੱਸਿਆ ਜਾਂਦਾ ਵੀ ਜਿਹੜੇ ਮਕਾਨ ਮਾਲਕ ਮੁੰਡਾ ਰਹਿੰਦਾ ਸੀ ਟਿੰਕਾ ਨਾਮ ਜਿਹੜਾ, ਭਾਬੀ ਜਿੱਦਾਂ ਦੇ ਤੁਸੀਂ ਦੇਖਿਆ ਵੀਡੀਓ 'ਚ ਨਾਮ ਲੈਂਦੇ ਪਏ ਆ, ਉਹਨਾਂ ਵੱਲੋਂ ਮਤਲਬ ਕੋਈ ਇਦਾਂ ਦੀ ਅਸ਼ਲੀਲ ਵੀਡੀਓ ਉਹਨਾਂ ਦੀ ਬਣਾਈ ਗਈ ਸੀ ਤੇ ਉਸ ਤੋਂ ਬਾਅਦ ਬਲੈਕਮੇਲਿੰਗ ਕਰ ਨਾ ਹੁੰਦਾ ਰਿਹਾ, ਬਲੈਕਮੇਲਿੰਗ ਕਰਦੇ ਰਹੇ ਪੈਸਿਆਂ ਦੇ ਤੌਰ ਤੇ।
ਹੂੰ। ਹੂੰ।
ਜਿੰਨਾ ਚਿਰ ਭਾਬੀ ਪੈਸੇ ਦਿੰਦੇ ਰਹੇ ਆ ਤਾਂ ਚਲੋ ਉਹਨਾਂ ਦੇ ਜਿੰਨਾ ਚਿਰ ਵੱਸ ਸੀ, ਕਿਸੇ ਆਂਢ ਗੁਆਂਢ ਤੋਂ ਫੜੇ, ਕਿਤੋਂ ਫੜੇ, ਰਿਸ਼ਤੇਦਾਰਾਂ ਤੋਂ ਪੈਸੇ ਦਿੰਦੇ ਰਹੇ, ਬਲੈਕਮੇਲ ਕਰਦੇ ਰਹੇ ਆ ਉਹਨੂੰ ਤੇ ਉਹ ਦਿੰਦੇ ਵੀ ਰਹੇ ਆ।
ਹੂੰ।
ਜਦੋਂ ਉਹਨਾਂ ਦੀ ਬੱਸ ਹੋ ਗਈ ਹੈ, ਫਿਰ ਉਸ ਤੋਂ ਬਾਅਦ ਫਿਰ ਹੋਰ ਜ਼ਿਆਦਾ ਬਲੈਕਮੇਲਿੰਗ। ਜਦੋਂ ਉਹਨਾਂ ਨੇ ਘਰ ਛੱਡਣ ਦਾ ਨਾਮ ਲਿਆ ਵੀ ਉਹਨਾਂ ਨਹੀਂ ਦਿੱਤੇ ਗਏ ਪੈਸੇ, ਉਹ ਕਹਿੰਦੇ ਅਸੀਂ ਘਰ ਚੇਂਜ ਕਰ ਦਿੰਦੇ ਹਾਂ ਇੱਥੋਂ।
ਪੈਸੇ ਦੀ ਮੰਗ ਕਿਸ ਕੋਲ ਕੀਤੀ ਜਾ ਰਹੀ ਸੀ?
ਭਾਬੀ ਤੋਂ ਪੈਸੇ ਦੀ ਮੰਗ ਕਰਦੇ ਟਿੰਕਾ ਕਰਦਾ ਸੀ ਮੁੰਡਾ ਜਿਹਦਾ ਨਾਮ ਵੀਡੀਓ 'ਚ ਲੈਂਦੀ ਭਾਬੀ ਵਾਰ-ਵਾਰ।
ਕੌਣ ਕਰ ਰਿਹਾ ਸੀ? ਉਹ ਕੌਣ ਸੀ ਸ਼ਖਸ?
ਉਹ ਮਕਾਨ ਮਾਲਕ ਸੀ।
ਮਕਾਨ ਮਾਲਿਕ ਜਿਨ੍ਹਾਂ ਦੇ ਕੋਲ ਰਹਿੰਦੇ ਸੀ?
ਹਾਂਜੀ। ਹਾਂਜੀ ਹਾਂਜੀ, ਗੁੱਜਰਾਂ ਦਾ ਮੁੰਡਾ ਸੀ।
ਹੂੰ।
ਤੇ ਉਹ ਪੈਸੇ ਦੀ ਮੰਗ ਕਰਦੇ, ਬਲੈਕਮੇਲਿੰਗ, ਮਤਲਬ ਅਸ਼ਲੀਲ ਵੀਡੀਓ ਬਣਾ ਕੇ ਭਾਬੀ ਦੀ ਕਿਸੇ ਵੀ ਤਰ੍ਹਾਂ।
ਤੁਹਾਡੇ ਕੋਲ ਇਸ ਗੱਲ ਦਾ ਕੋਈ ਸਬੂਤ ਹੈ, ਠੋਸ ਸਬੂਤ?
ਹਾਂਜੀ, ਉਹ ਭਾਬੀ ਤੁਹਾਨੂੰ ਵੀਡੀਓ ਤੁਹਾਨੂੰ ਭਾਬੀ ਦੀ ਮਿਲ ਜੂਗੀ, ਉਹ ਆਪ ਦੱਸਦੇ ਪਏ ਆ ਬੋਲ ਬੋਲ ਕੇ। ਸੁਸਾਈਡ ਤੋਂ ਪਹਿਲਾਂ ਉਹਨਾਂ ਨੇ ਆਪਣੀਆਂ ਵੀਡੀਓ ਸਾਰੀਆਂ ਆਪਣੇ ਹਸਬੈਂਡ ਨੂੰ ਬਾਹਰ ਭੇਜੀਆਂ ਇੰਗਲੈਂਡ, ਤੇ ਜਦੋਂ ਉਹਨਾਂ ਨੇ ਸੁਸਾਈਡ ਕਰ ਲਿਆ, ਫਿਰ ਵੀ ਮਤਲਬ ਸਾਡੇ ਭਰਾ ਨੇ ਸਾਨੂੰ ਬਾਹਰੋਂ ਇੰਗਲੈਂਡ ਤੋਂ ਦੱਸਿਆ ਵੀ ਭਾਬੀ ਤੁਹਾਡੀ ਨੇ ਇੱਦਾਂ ਸੁਸਾਈਡ ਕਰ ਲਿਆ ਵਾ, ਵੀ ਤੁਸੀਂ ਜਾ ਕੇ ਦੇਖੋ ਉੱਥੇ।
ਹੂੰ। ਹੂੰ। ਹੂੰ।
ਤੇ ਫਿਰ ਅਸੀਂ ਸਾਨੂੰ ਜਦੋਂ ਅਸੀਂ ਆਏ ਆ, ਜਦੋਂ ਅਸੀਂ ਦੇਖਿਆ ਭਾਬੀ ਦਾ ਮਤਲਬ ਸੁਸਾਈਡ ਕਰ ਚੁੱਕੇ ਸੀ, ਤਾਂ ਫਿਰ ਮਤਲਬ ਪ੍ਰਸ਼ਾਸਨ ਦੀ ਉਹ ਉਡੀਕ ਕਰਦੇ, ਪ੍ਰਸ਼ਾ- ਪ੍ਰਸ਼ਾਸਨ ਦੀ ਜੇ ਕੋਈ ਆਏਗਾ ਫਿਰ ਹੀ ਅਸੀਂ ਹੁਣ ਕੋਈ ਕਰਾਂਗੇ ਹੱਲ।
ਹੂੰ। ਪਰਿਵਾਰਕ ਦੇ ਵਿੱਚ ਕੌਣ ਕੌਣ ਆ ਉਹਨਾਂ ਦੇ?
ਪਰਿਵਾਰ 'ਚ ਬੱਚੇ ਆ ਜੀ ਛੋਟੇ, ਇੱਕ ਦਸ ਸਾਲ ਦਾ ਮੁੰਡਾ ਜੀ, ਛੇ ਸਾਲ ਦੀ ਕੁੜੀ ਆ, ਤੇ ਬ੍ਰਦਰ ਮੈਂ ਤੁਹਾਨੂੰ ਜਿੱਦਾਂ ਦੱਸਿਆ ਉਹ ਬਾਹਰ ਆ ਜੀ ਇੰਗਲੈਂਡ।
ਹੂੰ। ਹੂੰ।
ਤੇ ਬਾਕੀ ਭੈਣ ਭਰਾ ਸੀ, ਹੁਣ ਮੈਂ ਭਰਾ, ਮੈਂ ਦੇਵਰ ਆ ਛੋਟਾ, ਅਸੀਂ ਬਸ ਮੁਹੱਲੇ ਵਾਲੇ ਜੀਜਾ ਜੀ ਆਪਣੇ ਸਾਰੇ ਮੁਹੱਲੇ 'ਚ ਨਾਲ ਹੀ ਰਹਿੰਦੇ ਆ, ਬਸ ਨਾਲ ਨਾਲ ਹੀ ਸਾਰੇ।
ਹੂੰ। ਹੂੰ। ਜੀ।
ਹਾਂਜੀ।
ਤੇ ਤੁਹਾਨੂੰ ਕੋਈ ਕਾਲ ਤੇ, ਕੋਈ ਫੋਨ ਤੇ ਤੁਹਾਨੂੰ ਅੱਜ ਅੱਜ ਤੱਕ ਤੁਹਾਡੇ ਨਾਲ ਕੋਈ ਡਿਸਕਸ ਕੀਤੀ ਇਸ ਮਸਲੇ ਤੇ?
ਨਹੀਂ ਭਾਜੀ, ਸਾਨੂੰ ਅੱਜ ਤੱਕ ਕੁਛ ਨਹੀਂ ਇਸ ਬਾਰੇ ਦੱਸਿਆ।
ਹੂੰ।
ਪਤਾ ਨਹੀਂ ਉਹਨਾਂ ਨੂੰ ਕਿੰਨਾ ਕਿ ਮਤਲਬ ਇੰਨਾ ਕਿ ਟੌਰਚਰ ਕਰਦੇ ਰਹੇ ਆ ਵੀ ਮਤਲਬ ਉਹਨਾਂ ਨੇ ਦੱਸਣ ਦੀ ਬਜਾਏ ਉਹਨਾਂ ਨੇ ਆਪਣੀ ਜ਼ਿੰਦਗੀ ਖਤਮ ਕਰਨਾ ਬੈਟਰ ਸਮਝਿਆ। ਜਿੰਨਾ ਕਿ ਉਹਨਾਂ ਨੂੰ ਟੌਰਚਰ ਕੀਤਾ, ਜਿੰਨੇ ਕਿ ਉਹਨੂੰ ਬਲੈਕਮੇਲਿੰਗ ਪਤਾ ਨਹੀਂ ਕਿਸ ਹੱਦ ਤੱਕ ਕਰਦੇ ਰਹੇ ਆ ਉਹਨਾਂ ਨਾਲ, ਤਾਂ ਉਹਨਾਂ ਨੇ ਸਾਨੂੰ ਦੱਸਣ ਦੀ ਬਜਾਏ ਆਪਣੀ ਜ਼ਿੰਦਗੀ ਖਤਮ ਕਰਨਾ ਸਹੀ ਸਮਝਿਆ।
ਹੂੰ।
ਉਹਨਾਂ ਨੇ ਕਿਸੇ ਨੂੰ ਨਹੀਂ ਦੱਸਿਆ। ਕੱਲ ਫਿਰ ਉਹਨਾਂ ਨੇ ਆਪਣੇ ਹਸਬੈਂਡ ਤੋਂ ਮਤਲਬ ਸੁਸਾਈਡ ਤੋਂ ਪਹਿਲਾਂ ਵੀਡੀਓ ਮਤਲਬ ਬਣਾ ਕੇ ਸਾਰੀਆਂ ਪਾਈਆਂ ਵਾ, ਤੇ ਉਹਨਾਂ ਨੂੰ ਦੱਸਿਆ ਵੀ ਮੇਰੇ ਨਾਲ ਕੀ ਕੁਝ ਹੁੰਦਾ ਰਿਹਾ, ਮੈਨੂੰ ਕਿੱਦਾਂ ਟੌਰਚਰ ਕਰਦੇ ਸੀ। ਜੇ ਮੈਂ ਘਰ ਛੱਡਣ ਦਾ ਨਾਮ ਲੈਂਦੀ ਸੀ, ਇਹ ਟਿੰਕਾ ਮੁੰਡਾ ਜਿਹੜਾ ਮਕਾਨ ਮਾਲਕ ਸੀ, ਘਰ ਛੱਡਣ ਦੇ ਨਾਮ ਤੇ ਉਹਨਾਂ ਨਾਲ ਮਾਰਕੁੱਟ ਵੀ ਕਰਦੇ ਸੀ।
ਹੂੰ।
ਤੇ ਬ੍ਰਦਰ ਦਾ ਮੁੰਡਾ ਦਸ ਸਾਲ ਦਾ, ਉਹਨਾਂ ਦੇ ਸਾਹਮਣੇ ਵੀ ਇੱਕ ਦੋ ਵਾਰੀ ਕੁੱਟਮਾਰ ਕੀਤੀ ਬ੍ਰਦਰ ਦਾ ਮੁੰਡਾ। ਉਹਨਾਂ ਨੇ ਸਾਨੂੰ ਦੱਸਿਆ, ਮੇਰੇ ਮਤਲਬ ਭਤੀਜਾ ਮੇਰਾ ਛੋਟਾ, ਉਹਨੇ ਸਾਨੂੰ ਦੱਸਿਆ ਵੀ ਰਾਤ ਰਾਤੀ ਦੱਸਿਆ ਸਾਨੂੰ ਉਹਨੇ ਵੀ ਇੱਦਾਂ ਇੱਦਾਂ ਮਤਲਬ ਮੰਮੀ ਨੂੰ ਇੱਕ ਦੋ ਵਾਰ ਮੇਰੇ ਸਾਹਮਣੇ ਵੀ ਕੁੱਟਿਆ।
ਹੂੰ। ਹੂੰ।
ਤੇ ਜੇ ਉਹ ਮਤਲਬ ਕੁਝ ਦੱਸਣ ਦੀ ਕੋਸ਼ਿਸ਼ ਕਰਦਾ ਸੀ, ਉਹਨਾਂ ਨੂੰ ਮਾਰਨ ਦੀਆਂ ਧਮਕੀਆਂ ਤੇ ਮਤਲਬ ਇਦਾਂ ਦਾ ਕੁਝ ਉਹਨਾਂ ਨੂੰ ਟੌਰਚਰ ਬਲੈਕਮੇਲਿੰਗ ਕਰਦੇ ਰਹੇ ਆ, ਜਿਸ ਕਰਕੇ ਉਹਨਾਂ ਨੂੰ ਇਹ ਕਦਮ ਚੱਕਣਾ ਪਿਆ ਜੀ।
ਹੂੰ। ਜਿਹੜਾ ਤੁਸੀਂ ਇਸ ਵਕਤ ਅ, ਥ- ਥਾਣਾ ਟਿੱਬਾ ਦੇ ਬਾਹਰ ਤੁਸੀਂ ਆਏ ਆ, ਜਾਂ ਅੰਦਰ ਤੁਹਾਡੀ ਅ, ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਆ, ਤੁਸੀਂ ਉਸ ਸੰਬੰਧੀ ਅ, ਕੋਈ ਜਾਣੂ ਜ਼ਰੂਰ ਕਰਵਾਓ ਤੇ ਕੀ ਗੱਲਬਾਤ ਚੱਲ ਰਹੀ ਹੈ?
ਅ, ਪ੍ਰਸ਼ਾਸਨ ਸਰ ਦੇਖੋ ਜੀ, ਬਿਆਨ ਵਾ ਬਿਆਨ ਹੁੰਦੇ ਪਏ ਆ, ਹਲੇ ਬਿਆਨ ਵੀ ਲਿਖਾ- ਲਿਖਾਏ ਆ, ਤਾਂ ਹੁਣ ਬਿਆਨ ਲਿਖੇ ਲਿਖੇ ਜਾਂਦੇ ਪਏ ਆ।
ਹੂੰ।
ਹੁਣ ਉਹਦਾ ਰਿਪੋਰਟ ਜਦੋਂ ਕੋਈ ਬਣੂਗੀ, ਐਫ ਆਈ ਆਰ ਹੋਊਗੀ, ਉਹਦਾ ਹੁਣ ਜਦੋਂ ਪ੍ਰਸ਼ਾਸਨ ਸਾਨੂੰ ਕੁਝ ਦੱਸੂਗਾ, ਜੇ ਸਾਡੇ ਹੱਥ 'ਚ ਕੁਝ ਆਊਗਾ ਫਿਰ ਹੀ ਪਤਾ ਲੱਗੂਗਾ ਸਾਨੂੰ।
ਹੂੰ। ਪ੍ਰਸ਼ਾਸਨ ਅੱਗੇ ਕੀ ਅਪੀਲ ਕਰਨੀ ਚਾਹੁੰਦੇ?
ਪ੍ਰਸ਼ਾਸਨ ਅੱਗੇ ਇਹ ਅਪੀਲ ਆ ਵੀ ਸਾਨੂੰ ਇਨਸਾਫ ਦਿਓ, ਮੁੰਡੇ ਨੂੰ ਸਜ਼ਾ ਮਿਲਣੀ ਚਾਹੀਦੀ ਆ ਜੀ।
ਹੂੰ।
ਤੇ ਜਿਹੜੇ ਛੋਟੇ ਬੱਚੇ ਆ, ਛੋਟੇ ਬੱਚਿਆਂ ਦੇ ਅੱਗੇ ਫਿਊਚਰ ਵਾਸਤੇ ਕੁਛ ਨਾ ਕੁਛ ਤਾਂ ਹੁਣ ਜਿਹੜਾ ਮੁਜਰਮ ਆ ਉਹਨੂੰ ਕੁਛ ਨਾ ਕੁਛ ਉਹਨਾਂ ਦੇ ਪਰਿਵਾਰ ਨੂੰ ਕੋਈ ਸਜ਼ਾ
ਹੂੰ।
ਤੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਜੀ।
ਲਾਣੀ, ਬੱਚਿਆਂ ਨੂੰ ਇਨਸਾਫ।
ਠੀਕ ਹੈ ਜੀ। ਚਲੋ ਸਾਡੇ ਮਾਮਾ ਜੀ ਉਹ ਵੀ ਕਮਾਈ ਵਾਸਤੇ ਚਲੋ ਹਨਾ ਬਹੁਤ ਦੂਰ ਵਿਦੇਸ਼ਾਂ 'ਚ ਗਏ ਆ, ਤੁਹਾਨੂੰ ਵੀ ਪਤਾ ਹਰੇਕ ਬੰਦਾ ਕਿਵੇਂ ਆਪਣੇ ਬੱਚਿਆਂ ਨੂੰ ਕਿੱਦਾਂ ਹਨਾ ਪਰਿਵਾਰ ਬਣਾਉਂਦਾ ਪਰਿਵਾਰ।
ਤੁਸੀਂ ਕੀ ਲੱਗਦੇ ਹੋ ਜੀ?
ਇਹ ਮੇਰੇ ਰੋਜੀ ਜਿਹੜੇ ਸੀਗੇ ਉਹ ਮਾਮੀ ਜੀ ਸੀਗੇ ਤੇ ਸੁੱਚਾ ਸਿੰਘ ਸਾਡੇ ਮਾਮਾ ਜੀ ਨੇ।
ਹੂੰ। ਹੂੰ।
ਤੇ ਉਹ ਮਤਲਬ ਕਿ ਜਦੋਂ ਦੇ ਬਾਹਰ ਗਏ ਸੀਗੇ ਨਾ ਜੀ, ਉਦੋਂ ਤੋਂ ਹੀ ਮਤਲਬ ਇੱਕ ਦੋ ਮਹੀਨੇ ਜਦੋਂ ਹੋਏ ਸੀ ਇਹਨਾਂ ਨੂੰ ਰੈਂਟ ਤੇ ਰਹਿੰਦਿਆਂ ਨੂੰ, ਠੀਕ ਹੈ ਜੀ, ਇਹ ਉਦੋਂ ਤੋਂ ਹੀ ਮੁੰਡਾ ਉਹਨਾਂ ਨੂੰ ਫੋਰਸ ਕਰਨ ਲੱਗ ਗਿਆ ਜੀ, ਉਹਨਾਂ ਦੀ ਕੋਈ ਗਲਤ ਵੀਡੀਓ ਬਣਾ ਕੇ।
ਜੀ।
ਪਰ ਇਹ ਜਿਹੜਾ ਟਿੰਕਾ ਗੁੱਜਰ ਨਾਮ ਦਾ ਮੁੰਡਾ ਆ ਨਾ, ਇਹਦਾ ਫੋਨ ਫਾਨ ਸਭ ਕੁਝ ਐਕਟਿਵ ਚੱਲ ਰਿਹਾ ਵਾ। ਪ੍ਰਸ਼ਾਸਨ ਅੱਗੇ ਵੀ ਸਾਡੀ ਇਹੀ ਆ ਕਿ ਜਲਦ ਤੋਂ ਜਲਦ ਉਹਨੂੰ ਹਿਰਾਸਤ 'ਚ ਲਿੱਤਾ ਜਾਵੇ, ਕਿਤੇ ਉਹ ਦੂਰ ਨਾ ਭੱਜ ਪਾਵੇ ਜੀ।
ਹੂੰ। ਹੂੰ।
ਠੀਕ ਹੈ ਜੀ। ਚਲੋ ਇਹੀ ਆ ਜੀ, ਹੱਥ ਜੋੜ ਕੇ ਸਭ ਚਲੋ ਇਹ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਛੋਟੇ ਛੋਟੇ ਬੱਚੇ ਨੇ ਜੀ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਸਾਡੇ ਪਰਿਵਾਰ ਵਾਲਿਆਂ ਨੂੰ ਪਰਿਵਾਰ ਵਾ
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਮੰਗਲ ਸਿੰਘ ਆ। ਕੁੜੀ ਆ ਮੇਰੀ, ਮੈਂ ਉਹਦਾ ਨਨਾਣਵੀਆ ਵਾਂ।
ਤੁਸੀਂ ਲੜਕੀ ਦੇ ਕੀ ਲੱਗਦੇ?
ਗੱਲ ਸੁਣੋ, ਇਹ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਹੈਗੀ ਕਿਸੇ ਨੂੰ।
ਹੂੰ। ਜੀ।
ਉਹ ਵੀਡੀਓ ਤੁਸੀਂ ਸੁਣ ਲਈ ਨਾ
ਹੂੰ।
ਵੀਡੀਓ ਪੂਰੀ ਕਲੀਅਰ ਹੈ ਜੀ, ਵਿੱਚ ਪਾ ਦਿਓ।
ਤੇ ਤੁਹਾਡੀ ਅੱਖਾਂ 'ਚ ਪਾਣੀ ਆ ਜਾਣਾ। ਉਹ ਆਪ ਕਹਿ ਰਹੀ ਹੈ ਮੇਰੇ ਬੱਚਿਆਂ ਨੂੰ ਇਨਸਾਫ ਮਿਲਣਾ ਚਾਹੀਦਾ,
ਤਿੰਨ ਚਾਰ
ਹੂੰ।
ਇਹਨੂੰ ਦਰਿੰਦੇ ਨੂੰ ਨਹੀਂ ਛੱਡਣਾ ਚਾਹੀਦਾ।
ਕਲਿੱਪ ਨੇ ਜੀ।
ਹੂੰ।
ਜਿੱਦਾਂ ਮੈਨੂੰ ਮੈਂ ਮਰੀ ਹਾਂ, ਮਜਬੂਰ ਮਜਬੂਰ ਕੀਤਾ ਮਰਨ ਵਾਸਤੇ, ਇਹਨੂੰ ਵੀ ਉੱਦਾਂ ਹੀ ਮਿਲਣਾ ਚਾਹੀਦੀ ਸਜ਼ਾ।
ਹੂੰ।
ਬਸ ਇਹ ਮੰਗ ਹੈ, ਸਜ਼ਾ ਜਿਹੜੀ ਉਹਨੂੰ ਪੂਰੀ ਮਿਲਣੀ ਚਾਹੀਦੀ ਹੈ।
ਹੂੰ।
ਬਾਕੀ ਪ੍ਰਸ਼ਾਸਨ ਪੁਲਿਸ ਜਿਹੜੀ ਹੈ ਉਹ ਸੁਣਦੀ ਵੀ ਕਾਰਵਾਈ, ਐਡੀ ਨਹੀਂ ਕੋਈ ਮਾੜਾ ਕੀਤਾ ਉਹਨਾਂ ਨੇ ਆ ਕੇ ਪਰਚਾ ਦਰਜ ਹੁੰਦੀ ਪਈ, ਪੰਚਾਇਤ ਆਈ ਹੈ, ਸਾਰੇ ਮੈਂਬਰ ਆਏ ਨੇ ਨਾਲ, ਤੇ ਅਸੀਂ ਕਿਸੇ ਦਾ ਐਰਾ ਗੈਰਾ ਨਾਂ ਨਹੀਂ ਲਿਖਾਇਆ।
ਹੂੰ। ਜੀ। ਹੂੰ।
ਜੋ ਵੀਡੀਓ ਦੇ ਵਿੱਚ ਹੈ ਉਹ ਸੱਚਾਈ ਹੈ।
ਹੂੰ।
ਵੀਡੀਓ ਤੁਹਾਡੇ ਕੋਲ ਸਾਰੀਆਂ ਤੁਹਾਡੇ ਕੋਲ ਪਹੁੰਚ ਗਈਆਂ ਨੇ, ਕਿਸੇ ਕੋਲ ਨਹੀਂ, ਅਸੀਂ ਲੁਕੋ ਨਹੀਂ ਕਿਸੇ ਦਾ ਵੀ ਹੈਗਾ, ਅਸੀਂ ਫਾਲਤੂ ਨਹੀਂ ਕਹਿੰਦੇ ਕਿਸੇ ਨੂੰ ਵੀ।
ਹੂੰ। ਹੂੰ।
ਪਰ ਮਾੜਾ ਹੋਇਆ, ਮਾੜਾ ਕੀਤਾ ਮੁੰਡੇ ਨੇ, ਮਾੜਾ ਕੀਤਾ। ਜੇ ਉਹ ਪੈਸੇ ਮੰਗਦਾ ਰਿਹਾ ਕੁੜੀ ਕੋਲੋਂ ਤੇ ਉਹਦੇ ਵੀ ਪ੍ਰੂਫ ਨੇ, ਕੁੜੀ ਬੋਲਦੀ ਵੀ ਵਿੱਚ, ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ ਕੋਈ ਵੀ।
ਹੂੰ। ਜੀ।
ਛੋਟੇ ਛੋਟੇ ਬੱਚੇ ਨੇ, ਪਤਾ ਨਹੀਂ ਕਿੰਨਾ ਕੁ ਉਹਨੂੰ ਕੀ ਟੌਰਚਰ ਕੀਤਾ ਜਿਹੜੀ ਉਹ ਦੱਸਿਆ ਹੀ ਨਹੀਂ ਉਹਨੇ। ਇੱਕ ਵਾਰੀ ਕਮਰਾ ਬਦਲਿਆ, ਫਿਰ ਵੀ ਉਹਨੇ ਪਿੱਛੇ ਉਹਦੇ ਪਤਾ ਨਹੀਂ ਉਹਨੂੰ ਕੀ ਕਿਹਾ ਤੇ ਕੀ ਨਹੀਂ। ਹੁਣ ਬੱਚਾ ਕੱਲ੍ਹ ਦੱਸਣ ਦੇ ਛੋਟਾ ਦਸ ਸਾਲ ਦਾ ਵੀ ਮੇਰੇ ਸਾਹਮਣੇ ਥੱਪੜ ਮਾਰਿਆ ਮਾਂ ਦੇ।
ਹੂੰ।
ਹੁਣ ਬੱਚੇ ਨੂੰ ਕੀ ਪਤਾ ਇਹ ਗੱਲ ਦਾ, ਬੱਚਾ ਤਾਂ ਆਪਾਂ ਨਹੀਂ ਸਿਖਾਇਆ।
ਜੀ। ਹੂੰ।
ਪਰ ਇਸ ਕਰਕੇ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਤੇ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਬੇਨਤੀ ਕਰਦੇ ਹਾਂ, ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ ਕਿ ਸਾਡੀ ਜਿਹੜੀ ਇਹ ਬੱਚੇ ਜਿਹੜੀ ਕੁੜੀ ਫਾਹਾ ਲੈ ਕੇ ਮਰੀ ਹੈ, ਇਨਸਾਫ ਮਿਲੇ ਇਹਨੂੰ।
ਹੂੰ। ਹੂੰ।
ਬਸ ਇਹੀ ਹੈ ਜੀ।
ਜੀ।
ਧੰਨਵਾਦ ਜੀ ਤੁਹਾਡਾ ਵੀ।
ਇੱਕ ਬੇਵਸ ਪਰਿਵਾਰ ਆਪਣੀ ਲੜਕੀ ਨੂੰ ਅ, ਇਨਸਾਫ ਦਿਵਾਉਣ ਦੀ ਪ੍ਰਸ਼ਾਸਨ ਅੱਗੇ ਗੁਹਾਰ ਲਾ ਰਿਹਾ ਵਾ। ਹੁਣ ਇਹ ਦੇਖਣਾ ਇਹ ਵੀ ਹੈ ਕਿ ਪ੍ਰਸ਼ਾਸਨ ਗੁਹਾਰ ਸੁਣਦਾ ਵਾ ਜਾਂ ਅਗਲੀ ਕਾਰਵਾਈ ਕੀ ਕਰਦਾ ਵਾ, ਉਹ ਵੀ ਅਪਡੇਟ ਤੁਹਾਡੇ ਤੱਕ ਸਾਂਝੀ ਕਰਾਂਗੇ।
ਹੈਲੋ, ਬੋਲਦੇ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈ, ਬਹੁਤ ਵੱਡੀ ਹੈ। ਮੈਂ ਬਹੁਤ ਟਾਈਮ ਤੋਂ ਬਰਦਾਸ਼ਤ ਕਰਦੀ ਆਉਂਦੀ ਪਈ ਹਾਂ, ਪਰ ਹੁਣ ਨਹੀਂ ਮੇਰੇ ਤੋਂ ਬਰਦਾਸ਼ਤ ਹੁੰਦੀ। ਇਸ ਕਰਕੇ ਬਸ ਮੇਰੀ ਬੱਸ ਹੋ ਗਈ ਹੈ। ਅੱਜ ਮੈਂ ਤੁਹਾਨੂੰ ਦੱਸ ਕੇ ਆਪਣੇ ਆਪ ਨੂੰ ਖਤਮ ਕਰ ਲੈਣਾ ਹੈ। ਮੈਂ ਨਹੀਂ ਜੀ ਸਕਦੀ ਇਸ ਬੋਝ ਦੇ ਨਾਲ। ਤੁਹਾਨੂੰ ਪਤਾ ਹੈ, ਜਦ ਮੈਂ ਨਵੀਂ ਨਵੀਂ ਆਈ ਸੀ ਇੱਥੇ, ਦੋ ਮਹੀਨੇ ਬਾਅਦ ਟਿੰਕੇ ਨੇ ਮੇਰੀ ਵੀਡੀਓ ਬਣਾਈ ਸੀਗੀ ਨਾਂਦੀ ਦੀ। ਉਸ ਤੋਂ ਬਾਅਦ ਉਹਨੇ ਮੈਨੂੰ ਕਈ ਵਾਰ ਬਲੈਕਮੇਲ ਵੀ ਕੀਤਾ ਪੈਸਿਆਂ 'ਤੇ। ਫਿਰ ਮੈਨੂੰ ਕਈ ਵਾਰ ਦੇ ਵੀ ਦਿੱਤੇ। ਇੱਕ ਵਾਰ ਮੈਨੂੰ ਰਾਣੀ ਤੋਂ ਲੈ ਕੇ ਦਿੱਤੇ, ਇੱਕ ਵਾਰ ਮੈਨੂੰ ਗਿੰਦਰ ਤੋਂ ਲੈ ਕੇ ਦੇ ਦਿੱਤੇ ਸੀਗੇ, ਇੱਕ ਵਾਰੀ ਮੈਨੂੰ ਮਨੀਸ਼ਾ ਕੁੱਤਰਾ ਅਤੇ ਜੀਜਾ ਕਾਲੂ, ਇਹਨਾਂ ਤੋਂ ਇਕੱਠੇ ਕਰਕੇ ਦਸ ਦਸ ਹਜ਼ਾਰ ਰੁਪਇਆ ਦਿੱਤਾ ਸੀਗਾ। ਅਤੇ ਹੁਣ ਫੇਰ ਉਹ ਪੰਜਾਹ ਹਜ਼ਾਰ ਹੱਤੇ ਮੇਰੇ ਸਿ ਮਗਰ ਪਿਆ। ਉਹ ਕਹਿੰਦਾ ਜੇ ਮੈਂ ਤੈਨੂੰ ਦੱਸਿਆ, ਜੇ ਕਿਸੇ ਨੂੰ ਵੀ ਦੱਸਿਆ, ਫਿਰ ਉਹਨੇ ਮੈਨੂੰ ਸਾਰੀ ਰਿਕੋ ਵੀਡੀਓ ਸਾਰੀ ਉਹਨੇ ਨੈੱਟ 'ਤੇ ਪਾ ਦੇਣੀ ਹੈ। ਤੁਸੀਂ ਜਦੋਂ ਦੇ ਗਏ ਹੋ ਨਾ, ਤਦੋਂ ਤੋਂ ਹੀ ਉਹ ਬਲੈਕਮੇਲ ਕਰਦਾ ਹੈ।
ਮੈਂ ਬਹੁਤ ਪਰੇਸ਼ਾਨ ਹਾਂ ਬੋਲਦੇ। ਮੈਂ ਆਪਣੇ ਦਿਲ 'ਤੇ ਬਹੁਤ ਵੱਡਾ ਬੋਝ ਲੈ ਕੇ ਜੀਂਦੀ ਪਈ ਸੀ। ਮੈਂ ਬਿਮਾਰ ਨਹੀਂ ਹੈਗੀ। ਮੈਨੂੰ ਪਰਸੋਂ ਤੋਂ ਬਲੈਕਮੇਲ ਕਰੀ ਜਾਂਦਾ ਹੈ। ਮੈਂ ਪਰਸੋਂ ਉਹਦੀ ਮੰਮੀ ਨੂੰ ਥੋੜ੍ਹੀ ਗੱਲ ਦੱਸੀ ਹੈ, ਉਹਦੀ ਮੰਮੀ ਉਹਨੂੰ ਅੱਜ ਪਿੰਡ ਲੈ ਗਈ ਹੈ। ਪਰ ਉਹਨੇ ਜਾਂਦੇ ਜਾਂਦੇ ਮੈਨੂੰ ਕਹਿ ਗਿਆ, ਕਹਿੰਦਾ ਜੇ ਆ ਕੇ ਜਾਂ ਪੈਸੇ ਦੇ ਜਾਂ ਫਿਰ ਮੇਰੇ ਨਾਲ ਸੌਣ ਲੱਗ ਜਾ, ਨਹੀਂ ਤਾਂ ਮੈਂ ਤੇਰੀ ਵੀਡੀਓ ਤੇਰੇ ਬੰਦੇ ਨੂੰ ਔਰ ਨੈੱਟ 'ਤੇ ਪਾ ਦਾਂਗਾ। ਮੈਂ ਨਹੀਂ ਹੁਣ ਜੀ ਸਕਦੀ। ਆਪਣੇ ਬੱਚੇ ਸਾਂਭ ਲਿਓ, ਹੋ ਸਕੇ ਤਾਂ ਮੈਨੂੰ ਮਾਫ ਵੀ ਕਰ ਦਿਓ। ਮੇਰੇ ਤੋਂ ਨਾ ਇੱਕ ਅੱਛੀ ਜਨਾਨੀ ਬਣਿਆ ਗਿਆ, ਨਾ ਮੇਰੇ ਤੋਂ ਇੱਕ ਅੱਛੀ ਮਾਂ ਬਣਿਆ ਗਿਆ, ਨਾ ਮੈਂ ਇੱਕ ਅੱਛੀ ਪਤਨੀ ਬਣ ਸਕੀ। ਮੇਰੇ ਤੋਂ ਨਹੀਂ ਹੁਣ ਜੀ ਹੋਣਾ। ਮੈਂ ਉਧਾਰ ਪੈਸੇ ਮੰਗ ਮੰਗ ਕੇ ਇਹਨੂੰ ਦੇ ਤੇ ਨੇ, ਪਰ ਮੈਂ ਇਹਦੇ ਨਾਲ ਸੌ ਨਹੀਂ ਸਕਦੀ। ਮੇਰਾ ਜ਼ਮੀਰ ਮੈਨੂੰ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਇਹਦੇ ਨਾਲ ਆਪਣਾ ਰਿਸ਼ਤਾ ਬਚਾਉਣ ਵਾਸਤੇ ਸੋਵਾਂ। ਮੈਂ ਨਹੀਂ। ਜੇ ਤੁਸੀਂ ਕਦੇ ਵੀ ਕਦੇ ਵੀ ਜ਼ਿੰਦਗੀ 'ਚ ਜੇ ਤੁਸੀਂ ਮੇਰੇ ਨਾਲ ਸੱਚੇ ਦਿਲ ਤੋਂ ਮੈਨੂੰ ਪਿਆਰ ਕੀਤਾ ਨਾ, ਇਸ ਇਨਸਾਨ ਦਾ ਘਰ ਕਦੇ ਨਾ ਵਸਣ ਦਿਓ, ਕਦੇ ਵੀ ਨਾ ਵਸਣ ਦਿਓ। ਇਹਨੇ ਮੇਰੀ ਜਾਨ ਸੂਲੀ 'ਤੇ ਟੰਗ ਕੇ, ਮੇਰੇ ਨਿੱਕੇ ਨਿੱਕੇ ਬੱਚਿਆਂ ਨੂੰ ਦੁਖੀ ਕਰਕੇ ਆਪਣਾ ਘਰ ਵਸਾਉਣ ਲੱਗਾ ਹੈ। ਇਹਨੂੰ ਕਦੇ ਨਾ ਮਾਫ ਕਰਿਓ। ਹੋ ਸਕੇ ਤਾਂ ਮੇਰੇ ਇਨਸਾਫ ਤੇ ਲੜਿਓ। ਸੋਚਿਆ ਕਿ ਤੁਸੀਂ ਮੈਨੂੰ ਮਾਫ ਕਰਤਾ, ਮੈਨੂੰ ਇਸ ਹੱਦ ਤੱਕ ਮਜਬੂਰ ਕਰਤਾ ਕਿ ਮੈਂ ਹੁਣ ਤੁਹਾਡੇ ਨਾਲ ਜ਼ਿੰਦਗੀ ਨਹੀਂ ਜੀ ਸਕਦੀ। ਇਹਨੇ ਮੈਨੂੰ ਇੰਨਾ ਮਜਬੂਰ ਕਰਤਾ ਕਿ ਮੇਰੇ ਬੱਚੇ ਹੁਣ ਮੇਰੇ ਤੋਂ ਬਗੈਰ ਇਕੱਲੇ ਰਹਿਣ। ਮੈਂ ਨਹੀਂ ਰਹਿ ਸਕਦੀ ਹੁਣ, ਮੈਂ ਨਹੀਂ ਜੀ ਸਕਦੀ ਬੋਲਦੇ। ਮੈਂ ਪਹਿਲਾਂ ਬਹੁਤ ਔਖਾ ਬਰਦਾਸ਼ਤ ਕੀਤਾ ਸੀ, ਤੁਸੀਂ ਮੇਰੀ ਜ਼ਿੰਦਗੀ 'ਚੋਂ ਚਲੇ ਗਏ ਸੀਗੇ। ਮੈਂ ਕਈ ਵਾਰ ਕੋਸ਼ਿਸ਼ ਕੀਤੀ ਤੁਹਾਨੂੰ ਦੱਸਣ ਦੀ ਸਾਰਾ ਕੁਝ, ਤੁਸੀਂ ਪਹਿਲਾਂ ਹੀ ਕਦੇ ਨਹੀਂ ਮੈਨੂੰ ਕਿਹਾ ਕਿ ਮੈਂ ਰੋਜੀ ਤੇਰੇ ਨਾਲ ਖੜ੍ਹਿਆ, ਤੂੰ ਮੈਨੂੰ ਆਪਣੇ ਦਿਲ ਦੀਆਂ ਗੱਲਾਂ ਦੱਸਿਆ ਕਰ। ਜਦੋਂ ਦੇ ਤੁਸੀਂ ਗਏ ਮੈਂ ਉਦੋਂ ਦੀ ਘੁੱਟ ਘੁੱਟ ਕੇ ਮਰਨੀ ਪਈ ਆ, ਹੋਰ ਨਹੀਂ ਮੈਂ ਮਰ ਸਕਦੀ। ਮੈਂ ਮਰਨਾ ਮਨਜ਼ੂਰ ਕਰਾਂਗੀ, ਪਰ ਇੰਨੇ ਗੰਦੇ ਇਨਸਾਨ ਦੇ ਨਾਲ ਕਦੇ ਵੀ ਨਹੀਂ ਸੌਣਾ। ਬਹੁਤ ਗੰਦਾ ਬੰਦਾ ਹੈ। ਮੈਂ ਹਮੇਸ਼ਾ ਐਵੇਂ ਦਾ ਵਰਤਾਵ ਕੀਤਾ ਕਿ ਕਦੇ ਜ਼ਿੰਦਗੀ 'ਚ ਕੁਛ ਥਾ ਹੀ ਨਹੀਂ, ਜਦ ਕਿ ਬਹੁਤ ਕੁਝ ਸੀਗਾ ਜ਼ਿੰਦਗੀ 'ਚ।
ਤੁਹਾਡੇ ਜਾਣ ਦਾ ਦੁੱਖ ਤਾਂ ਹੈ ਹੀ ਸੀਗਾ, ਉਸ ਤੋਂ ਵੱਧ ਕੇ ਹੋਰ ਵੀ ਬਹੁਤ ਕੁਝ ਸੀਗਾ। ਮੈਂ ਮੇਰੇ ਹੱਥੇ ਨਾ ਲੜਿਓ, ਪਰ ਮੇਰੇ ਬੱਚਿਆਂ ਤੇ ਜ਼ਰੂਰ ਲੜਿਓ। ਇੰਨੀ ਕੁ ਆਸ ਰੱਖਣੀ ਆ ਤੁਹਾਡੇ ਤੋਂ। ਕਦੋਂ ਦੀ ਫੋਨ ਤਾਂ ਹੀ ਲਾਈ ਜਾਂਦੀ, ਮੈਂ ਇੱਕ ਵਾਰੀ ਸ਼ਕਲ ਵੇਖ ਲਾਂਗੀ, ਪਰ ਤੁਸੀਂ ਨਹੀਂ ਫੋਨ ਚੁੱਕਦੇ ਪਏ। ਮੇਰੀ ਬਾਣੀ ਦਾ ਧਿਆਨ ਰੱਖਿਓ। ਤੁਸੀਂ ਕਿਤੇ ਮੇਰੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ ਆਪਣੇ ਨਾਲ, ਉਹਨਾਂ ਨੂੰ ਕਦੇ ਵੀ ਨਾ ਇੱਥੇ ਇਕੱਲੇ ਛੱਡਿਓ। ਮੈਂ ਹੋਰ ਨਹੀਂ ਜੀ ਸਕਦੀ। ਸੋਰੀ ਯਾਰ, ਮੈਂ ਤੁਹਾਡਾ ਸਾਥ ਇੱਥੇ ਹੀ ਛੱਡਣ ਲੱਗੀ ਆ। ਇਸ ਤੋਂ ਜ਼ਿਆਦਾ ਮੈਂ ਨਹੀਂ ਜੀ ਸਕਦੀ। ਮੈਂ ਹਮੇਸ਼ਾ ਹੱਸ ਕੇ ਗੱਲ ਕੀਤੀ ਜਿੱਦਣ ਦੇ ਤੁਸੀਂ ਗਏ। ਗਿੰਦਰ ਤੇ ਰਾਣੀ ਨੂੰ ਪੁੱਛ ਵੀ ਸਕਦੇ ਹੋ। ਸੋਚਿਆ ਸੀ ਸ਼ਾਇਦ ਇਹ ਘਰ ਬਦਲ ਕੇ ਥੋੜ੍ਹੇ ਥੋੜ੍ਹੇ ਤੁਹਾਡੇ ਉਹਨਾਂ ਦੇ ਵਾਪਸ ਮੋੜ ਦਾਂਗੀ, ਪਰ ਜਿੰਨੀ ਵਾਰ ਵੀ ਮੈਂ ਘਰ ਬਦਲਣ ਦੀ ਕੋਸ਼ਿਸ਼ ਕੀਤੀ ਹੈ, ਇਹਨੇ ਮੈਨੂੰ ਮਾਰਿਆ ਵੀ ਹੈ। ਨਾ ਕਦੇ ਤੁਸੀਂ ਵਿਸ਼ਵਾਸ ਕੀਤਾ ਮੇਰੀਆਂ ਗੱਲਾਂ ਦਾ ਅਤੇ ਨਾ ਕਦੇ ਬੇਬੀ ਦੀਦੀ ਦੇ ਕੋਲ ਰਹਿ ਕੇ ਵੀ ਸੁਣਿਆ। ਐਸੀ ਚੀਜ਼ਾਂ ਦਾ ਫਾਇਦਾ ਚੁੱਕ ਗਿਆ। ਹੋ ਸਕੇ ਤਾਂ ਪਲੀਜ਼ ਮੇਰੇ 'ਤੇ ਵਿਸ਼ਵਾਸ ਨਹੀਂ ਤੇ ਨਾ ਸਹੀ, ਪਰ ਆਪਣੇ ਬੱਚਿਆਂ ਨੂੰ ਇਨਸਾਫ ਜ਼ਰੂਰ ਦਿਵਾਇਓ। ਇਹਨੂੰ ਕਦੇ ਨਾ ਮਾਫ ਕਰਿਓ, ਕਦੇ ਵੀ ਨਾ ਕਰਿਓ।